ਹਾਂ ਜੀ ਸਰ ਜੀ ਸਰ ਅੱਜ ਇਹ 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 ਦੇਖੋ ਅਸੀਂ ਆ ਆਈ ਥਿੰਕ ਸੋਰੀਆਂ ਵਾਲਾ ਪੁਲ ਕਹਿੰਦੇ ਆ ਨਾ ਭੰਡਾਰੀ ਪੁਲ ਦੇ ਤਸਦੀਕ ਹੀ ਹੈ ਉੱਥੇ ਅਸੀਂ ਆ ਕੇ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਂਦਾ ਉਹਦੇ ਅਸੀਂ ਅੱਜ ਉੱਥੇ ਚੈਕਿੰਗ ਕੀਤੀ ਸੀ ਬਿਕੋਜ਼ ਤੁਹਾਡੀ ਮੀਡੀਆ ਦੇ ਮਾਧਮ ਰਾਹੀਂ ਉਹ ਨਜ਼ਰ ਆਇਆ ਸੀ ਇਹ ਜਿਹੜਾ ਹੈ ਜਿਹੜੀ ਸੂਖ ਸੇਫਟੀ ਦੇ ਰਿਆ ਜਿਹੜੀਆਂ ਤਾਂ ਅ ਤਰ੍ਹਾਂ ਮੈਂ ਉਹ ਉਲੰਘਣਾ ਕਰਦੇ ਹੋਏ ਉਹਦੇ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇ ਚੈਕਿੰਗ ਕੀਤੀ ਗਈ ਹੈ ਸੈਕਿੰਡ ਬ੍ਰਾਂਡ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਔਇਲ ਜਿਹੜਾ ਸੀ ਉਹ ਡੀਪ ਫਰਾਈਟ ਲੱਗ ਰਿਹਾ ਸੀ ਤਾਂ ਅਸੀਂ ਇਸ ਮਤਲਬਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਾਹ ਜਿ ਨਿਕਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ ਜੇ ਕੋਈ ਕਮੀ ਪਾਈ ਜਾਂ ਵੀ ਹੋਰ ਕੋਈ ਲੇ ਲੇ ਕੋ ਕਾਰਵਾਈ ਕਰਤੀ ਹੈ ਜੇ ਅਨਾਹ ਜਿ ਨਿਕ ਚਲਾਨ ਇਸ਼ੂ ਕਰ ਦਿੱਤਾ ਇਹਨਾਂ ਨੂੰ ਕਹਿ ਦਿੱਤਾ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ ਹੈੱਡ ਕੈਪਸ ਪਾ ਕੇ ਰੱਖੋ ਗਲਵਸ ਪਾ ਕੇ ਰੱਖੋ ਦੇਖੋ ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ ਉਹਨੂੰ ਕਹਿਆ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ ਸੋ ਇਹ ਇਹਨਾਂ ਵੱਲੋਂ ਦੁਕਾਨਦਾਰਾਂ ਨੂੰ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋਂ ਅੱਜ ਜੋ ਜਿਹੜਾ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ। ਤੇਲ ਕਿੰਨੇ ਕ ਦਿਨ ਦਾ ਪੁਰਾਣਾ ਲੱਗਦਾ ਹੈ? ਸੀ ਦੇ ਨਾਲ ਤੇ ਦੇਖੋ ਤੇਲ ਜੋ ਐਸ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਸੀ ਦੇਲੀ ਪਾ ਰਹੇ ਆ ਰੋਜ਼ ਦਾ ਰੋਜ਼ਾਨਾ ਅਸੀਂ ਤੇ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਆ ਜਿਉਂ-ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਆ ਤੇਲ। ਬਾਕੀ ਦੇਖੋ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ 올ਡ ਐਂਡ ਫੇਮਸ ਸ਼ਾਪਸ ਨੇ ਲੋਕ ਇੱਥੇ ਜਿਹਾ ਵੀ ਦੇਖ ਲਓ ਪਕੌੜੇ ਖਾ ਰਹੇ ਨੇ ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ ਕੰਪਲੀਟ ਕੀ ਆਈਸ ਨੂੰ ਕੰਪਲੀਟ ਹੀ ਆਈਸ ਤੋਂ ਕੰਪਲੀਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫ੍ਰਾਈਟ ਲੱਗ ਰਿਹਾ ਇਹ ਸਿਰਫ ਆਰਾਮਾ ਦੇਣੇ ਆ ਬਾਕੀ ਸ਼ਹਿਰ ਵਾਸੀਆਂ ਦੇ ਤੇ ਪੰਜਾਬ ਵਾਸੀਆਂ ਦੇ ਇਹ ਸੇਕਾ ਪੜ ਦੇਖੋ ਤਿਹਾਰਾਂ ਦੇ ਤਿਹਾਰਾ ਦੇ ਤੇ ਸੀ ਲਗਾਤਾਰ ਜੋ ਸਵੀਟ ਸ਼ਾਪਸ ਐ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਕੋਈ ਮੈਨੂਫੈਕਚਰਿੰਗ ਉਹ ਵੀ ਸੈਂਪਲਿੰਗ ਕਰ ਰਹੇ ਆ ਉਹ ਨਹੀਂ ਨਹੀਂ ਇਹ ਤਾਂ ਤਿਹਾਰ ਦਾ ਪਾਰਟ ਐ ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਾਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਾਈ ਵਗੈਰਾ ਖਵਾਣੇ ਤਾਂ ਥਿਸ ਇਜ਼ ਆਲਸੋ ਪਾਰਟ ਆਫ ਫੈਸਟੀਵਲ ਸੀਜ਼ਨ ਸੋ ਵੀ ਆਰ ਡੂਇੰਗ ਦ ਸੈਂਪਲਿੰਗ ਕੋਈ ਕਾਰਵਾਈ ਨਹੀਂ ਕਿ ਨਹੀਂ ਚੱਲਦਾ ਸਰ ਉਹ ਚੱਲਦਾ ਜੀ ਮਤਲਬ ਅੱਜ 15 15 20 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਜ਼ੀਰੋ ਬਈ ਅੱਜ ਰੇਟ ਘਟਾਉਣ ਦੇ ਵਿੱਚ ਹੋਈਆਂ ਕਾਫੀ ਕਮੀਆਂ ਪਈਆਂ ਗਈਆਂ ਕੀ ਕਰੀਏ ਸਭ ਦੇਖੋ ਇਹ ਨਾਲੋਂ ਨਾਲ ਸਵਾਈ ਕਰਾ ਰਹੇ ਆ ਜੀ ਜਿੱਦਾਂ ਇਹ ਗਾਹ ਨਿਕਲੀ ਜਾਂਦੇ ਸਵਾਈ ਕਰਾਣ ਖਾਂਦੇ ਮਤਲਬ ਜਿੱਦਾਂ ਬੈਠੇ ਗਾਹ ਉੱਠਣ ਦੇ ਨਾਲੋਂ ਨਾਲ ਸਵਾਈ ਕਰਾ ਰਹੇ ਆ ਜੀ ਸਰ ਗਲਵਸ ਤੇ ਕੈਪ ਦਾ ਇਸ਼ੂ ਆ ਰਿਹਾ ਉਹ ਕਿਉਂ ਆ ਰਿਹਾ ਗਲਵਸ ਕਰਕੇ ਨਹੀਂ ਪਾ ਸਕਦੇ ਗਰਮ ਚੀਜ਼ ਹੈ ਗਲਵ ਸੜ ਜਾਣੇ ਤੇ ਪਲਾਸਟਿਕ ਜਾ ਸਕਦਾ ਵਿੱਚ ਤੇ ਕੈਪ ਵੀ ਨਹੀਂ ਪਾਈ ਜੀ ਮੈਂ ਡਰਬਨ ਪਾਈ ਹੈ ਮੈਂ ਕੈਪ ਨਹੀਂ ਪਾ ਸਕਦਾ ਕਿ ਜਿਹੜੇ ਬੰਦੇ ਆ ਬਾਕੀ ਸਟਾਫ ਵੀ ਬਾਹਰ ਪਾਉਂਦੇ ਆ ਜੀ ਫਿਰ ਤੁਹਾਡੇ ਸਰਕਾਰ ਵੱਲੋਂ ਧਿਆਨ ਕਰ ਨੂੰ ਕਿਹਾ ਰਿਹਾ ਤਾਂ ਇਹ ਕੋਲਾਣਾ ਕਰੋ ਹਾਂਜੀ ਕਰਾਂਗੇ ਜੀ ਕਰਨੀ ਕਿ ਨਹੀਂ ਹਾਂਜੀ ਹਾਂਜੀ ਕੈਪ ਪਾਵਾਂਗੇ ਤਨ ਕਿਹੜੀ ਹੈ ਕਿ ਇੱਕੀ ਦੇ ਨਾਂ ਤੇ ਹੈ ਤੁਹਾਡੀ ਇਹ ਮਿਜੋਰਗਨਨ ਅਧਿਆਰੀ ਜਵਲਾਰਾਮ ਗੋੜਾ ਸ਼ਾਹ ਵੀ ਠੀਕ ਹੈ